ਇਹ 16ਵੀਂ ਪੌੜੀ ਦੀ ਦੂਜੀ ਪੰਕਤੀ ਹੈ ਜੀ, ਪੰਚੇ ਪਾਵੈ ਦਰਗਹਿ ਮਾਨ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਪੰਚੈ ਪਾਵਹਿ ਦਰਗਹਿ ਮਾਨ, ਪੰਚੈ ਪਾਵਹਿ, ਤੇ ਜੇ ਪ੍ਰੋਨਾਂਸੀਏਸ਼ਨ ਦੇਖੋ ਤਾਂ ਹਾਹੇ ਨੂੰ ਲਾਵਾਂ ਲੱਗਦਾ ਜੀ, ਦਰਗਹਿ। ਤੇ ਪਾਵੇ ਹੁੰਦਾ ਜੀ ਪਾਉਣਾ, ਵਿੱਚ ਪਾ ਲੈਣਾ, ਦਰਗਾਹ, ਦਰਗਾਹ ਦੇ ਵਿੱਚ, ਮਾਣ ਹੈ ਜੀ ਇੱਜ਼ਤ ਮਾਣ, ਸਤਿਕਾਰ, ਵਡਿਆਈ। ਪਾਵੇ ਪ੍ਰਾਪਤ ਕਰਦੇ ਹਨ, ਪਾਉਂਦੇ ਹਨ ਜੀ। ਦਰਗਾਹ ਭਾਵ ਪ੍ਰਭੂ ਪਰਮਾਤਮਾ ਦੀ ਦਰਗਾਹ ਵਿੱਚ, ਰੱਬੀ ਕਚਹਿਰੀ ਵਿੱਚ, ਪ੍ਰਭੂ ਪਰਮਾਤਮਾ ਦੇ ਸਨਮੁਖ ਹਜ਼ੂਰ। ਮਾਣ ਹੈ ਜੀ ਆਦਰ ਸਤਿਕਾਰ ਸ਼ੋਭਾ, ਇਹ ਪ੍ਰਭੂ ਪਰਮਾਤਮਾ ਵੱਲੋਂ ਬਖਸ਼ੀ ਹੋਈ ਇੱਜ਼ਤ ਹੈ ਜੀ, ਇਹ ਦੁਨੀਆ ਦੀ ਨਹੀਂ, ਇਹ ਪਰਮਾਤਮਾ ਦੀ ਬਖਸ਼ੀ ਹੋਈ ਇੱਜ਼ਤ ਹੈ ਜੀ। ਇਸ ਲਈ ਮਾਨ ਨੰਨੇ ਨੂੰ ਔਂਕੜ ਆਇਆ, ਕਿਉਂਕਿ ਇਹ ਉਸ ਪਰਮਾਤਮਾ ਵੱਲੋਂ ਹੈ, ਇਹ ਲੋਕਾਂ ਵੱਲੋਂ ਨਹੀਂ ਹੈ ਜੀ। ਠੀਕ ਹੈ ਜੀ, ਲੋਕਾਂ ਵੱਲੋਂ ਬਖਸ਼ੀ ਇੱਜ਼ਤ ਮਾਨ ਨੂੰ ਤਾਂ ਪਰਮਾਤਮਾ ਕੀੜੀ ਦੇ ਤੁੱਲ ਵੀ ਨਹੀਂ ਸਮਝਦਾ ਜੀ। ਜਿਹੜੇ ਪਹਿਲਾਂ ਸੱਤਵੀਂ ਪੌੜੀ ਆਈ ਸੀ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚਲੇ ਸਭ ਕੋਈ, ਚੰਗਾ ਨਾਉ ਰਖਾਏ ਕੇ ਜਸ ਕੀਰਤ ਜਗਲੇ। ਜਿਹੜਾ ਉਹ ਜਸ ਕੀਰਤ ਸੀ ਨਾ, ਉਹ ਇਸ ਦੁਨੀਆ ਦੇ ਵਿੱਚ ਇੱਜ਼ਤ ਮਾਨ ਸ਼ੋਭਾ ਸੀ ਜੀ। ਮਹਾਰਾਜ ਕਹਿੰਦੇ ਜੇ ਤਿਸ ਨਜ਼ਰ ਨਾ ਆਵੇ ਤਾਂ ਬਾਤ ਨਾ ਪੁੱਛੇ ਕਿ ਜੇ ਕਿਸੇ ਨੂੰ ਨਜ਼ਰ ਨਹੀਂ ਆਇਆ ਨਾ, ਜਿਸ ਪਰਮਾਤਮਾ ਨੂੰ, ਜੇ ਤਿਸ ਜਿਸ ਪ੍ਰਭੂ ਪਰਮਾਤਮਾ ਦੀ ਨਿਗਾਹ 'ਚ ਨਹੀਂ ਆਇਆ ਨਾ, ਤਾਂ ਤੇਰੀ ਕਿਸੇ ਨੇ ਬਾਤ ਨਹੀਂ ਪੁੱਛਣੀ ਰੱਬੀ ਕਚਹਿਰੀ ਵਿੱਚ। ਠੀਕ ਆ, ਕੀਟਾਂ ਅੰਦਰ ਕੀਟ ਕਰ, ਕੀੜਿਆਂ ਦੇ ਵਿੱਚ ਇੱਕ ਮਾਮੂਲੀ ਜਿਹਾ ਕੀੜਾ ਤੈਨੂੰ ਸਥਾਪਿਤ ਕਰ ਦੇਣਾ, ਤੇਰੇ 'ਤੇ ਦੋਸ਼ ਲੱਗਣੇ ਆ, ਦੋਸ਼ੀ ਦੋਸ਼ ਤੇਰੇ। ਉਹ ਗੱਲ ਹੈ ਜੀ ਇੱਥੇ। ਇਸ ਲਈ ਮਾਨ ਨੂੰ ਨੰਨੇ ਨੂੰ ਔਂਕੜ ਆਇਆ, ਕਿਉਂਕਿ ਇਹ ਪ੍ਰਭੂ ਪਰਮਾਤਮਾ ਦੀ ਕਚਹਿਰੀ ਵਿੱਚ ਇਹ ਪ੍ਰਭੂ ਪਰਮਾਤਮਾ ਵੱਲੋਂ ਆਦਰ ਮਾਣ ਸਤਿਕਾਰ ਮਿਲਦਾ ਹੈ ਜੀ। ਤੇ ਅਰਥ ਨਿਕਲਦੇ ਨੇ ਜੀ, ਉਹ ਪੰਚ ਜਨ ਪ੍ਰਭੂ ਪਰਮਾਤਮਾ ਦੀ ਕਚਹਿਰੀ ਵਿੱਚ ਆਦਰ ਮਾਣ ਸਤਿਕਾਰ ਪਾਉਂਦੇ ਹਨ ਜੀ। ਪੰਚੇ ਪਾਵਹਿ ਦਰਗਹਿ ਮਾਨ। ਠੀਕ ਹੈ ਜੀ। ਪਾਵੇ ਤੋਂ ਬਾਅਦ ਕੌਮਾ ਲਾਉਣ ਦੀ ਵੈਸੇ ਜ਼ਰੂਰਤ ਤਾਂ ਨਹੀਂ ਹੈ ਜੀ, ਕਿਉਂਕਿ ਪਰ ਇਹ ਕੌਮਾ ਤਾਂ ਲਾਇਆ ਵੀ ਥੋੜ੍ਹਾ ਜਿਹਾ ਵਿਸ਼ਰਾਮ ਲਾਇਆ ਜਾਵੇ। ਪੰਚੇ ਪਾਵੇ, ਉਹ ਪੰਜ ਜਨ ਪਾਉਂਦੇ ਹਨ। ਕੀ ਪਾਉਂਦੇ ਹਨ? ਪ੍ਰਭੂ ਪਰਮਾਤਮਾ ਦੀ ਦਰਗਾਹ ਵਿੱਚ ਇੱਜ਼ਤ ਮਾਣ ਪਾਉਂਦੇ ਹਨ ਜੀ, ਸਤਿਕਾਰ ਪਾਉਂਦੇ ਹਨ। ਆਓ ਦੇਖੀਏ ਅਗਲੀ ਪੌੜੀ ਵਿੱਚ ਗੁਰੂ ਮਹਾਰਾਜ ਸਾਨੂੰ ਕੀ ਦੱਸਦੇ ਨੇ ਜੀ।